ਪਰ ਮਿੰਟੂ ਜੀ, ਇਹ ਮਾਹੌਲ ਬਣਿਆ ਹੋਇਆ ਅੱਜ ਕੱਲ੍ਹ ਨਾ, ਜਾਨਾਂ ਜਿਹੜੀਆਂ, ਇੱਕ ਮਿੱਤਰ ਵੀ ਇੱਥੇ ਲਿਖ ਰਹੇ ਸੀਗੇ ਵੀ ਪਤਾ ਨਹੀਂ ਕਿਉਂ ਇਸ ਤਰ੍ਹਾਂ ਮਾਹੌਲ ਬਣ ਗਿਆ ਵੀ ਬੰਦੇ ਦੀ ਜਾਨ ਦੀ ਕੀਮਤ ਨਹੀਂ ਹੈ। ਹਰ ਇੱਕ ਚੀਜ਼ ਦੀ ਕੀਮਤ ਹੈ, ਮੈਨੂੰ ਤਾਂ ਬੰਦੇ ਦੀ ਜਾਨ ਦੀ ਕੀਮਤ ਹੈ। ਬੰਦੇ ਦੀ ਜਿਹੜੀ ਜਾਨ ਉਹ ਸਭ ਤੋਂ ਸਸਤੀ ਹੈ, ਮਿੰਟ 'ਚ ਕੋਈ ਮਾਰ ਦਿੰਦਾ, ਕੋਈ ਮੁਕਾ ਦਿੰਦਾ। ਆ ਇੱਕ ਨਾ ਜਾਂਦੇ ਜਾਂਦੇ ਗੱਲ ਹੋਰ ਕਰ ਲਈਏ, ਫਤਿਹਗੜ੍ਹ ਚੂੜੀਆਂ ਰੋਡ 'ਤੇ ਕਹਿੰਦੇ ਵੀ ਉੱਥੇ ਦੋ ਮੁੰਡੇ ਸੀ, ਨਾਬਾਲਗ ਸੀਗੇ, ਰਣਜੀਤ ਅਤੇ ਰਾਜਵੀਰ ਸ਼ਾਇਦ ਦਾ ਨਾਮ ਸੀਗਾ, ਅਤੇ ਕੋਈ ਟਰਾਲੀ ਟਰੂਲੀ ਰਾਹ ਦੇ ਵਿੱਚ ਖੜ੍ਹੀ ਸੀ, ਉਹਦੇ ਵਿੱਚ ਉਹਨਾਂ ਦਾ ਮੋਟਰਸਾਈਕਲ ਵੱਜ ਗਿਆ, ਦੋਨਾਂ ਦੀ ਮੌਤ ਹੋ ਗਈ। ਪਰਿਵਾਰ ਕਹਿ ਰਿਹਾ ਵੀ ਟਰੈਕਟਰ ਵਾਲਿਆਂ ਦੀ ਗਲਤੀ ਹੈ, ਟਰਾਲੀ ਵਾਲਿਆਂ ਦੀ ਹੈ, ਪਰ ਉਹ ਵੀ ਨਾਬਾਲਗ ਸੀ ਭਾਈ, ਡਰਾਈਵ ਕਰ ਰਹੇ ਸੀਗੇ। ਅਤੇ ਹੁਣ ਕਿਹਨੂੰ ਦੋਸ਼ ਦਈਏ, ਪਰ ਜਾਨਾਂ ਦੋ ਚਲੀਆਂ ਗਈਆਂ ਨੇ।
ਸਾਡਾ ਨੂੰ ਜਿਹੜਾ ਸੜਕੀ ਢਾਂਚਾ ਉਹਦੇ ਵਿੱਚ ਵਿਗਾੜ ਤੇ ਹੈਗੇ ਨੇ ਵੀ ਮਤਲਬ ਕਿ ਕਿੰਨਾ ਟੋਲ ਇਕੱਠਾ ਕੀਤਾ ਜਾਂਦਾ, ਕਿੰਨਾ ਦੂਸਰਾ ਟੈਕਸ ਇਕੱਠਾ ਕੀਤਾ ਜਾਂਦਾ ਹੈ, ਹੋਰ ਛੱਤੀ ਪ੍ਰਕਾਰ ਦੇ ਇਨਡਾਇਰੈਕਟ ਟੈਕਸ ਦਿੰਦੇ ਹਾਂ ਅਸੀਂ।
ਹੂੰ
ਅਸੀਂ ਜ਼ਿਆਦਾ ਇਨਕਮ ਟੈਕਸ ਨਹੀਂ ਦਿੰਦੇ ਇੰਡੀਆ ਲੋਕ, ਪਰ ਅਸੀਂ ਇਨਡਾਇਰੈਕਟ ਟੈਕਸ ਇੰਨੇ ਕੁ ਦਿੰਦੇ ਹਾਂ ਕਿ ਘੱਟੋ ਘੱਟ ਬੁਨਿਆਦੀ ਢਾਂਚਾ ਇਹ ਚੀਜ਼ਾਂ ਤੇ ਅਸੀਂ ਹੱਕ ਰੱਖਦੇ ਹਾਂ ਕਿ ਸਾਨੂੰ ਮਿਲ ਜਾਣਾ।
ਜੀ, ਹੂੰ
ਹੁਣ ਆਵਾਜਾਈ ਦੇ ਮਾਮਲੇ ਦੇ ਵਿੱਚ ਸਾਡਾ ਹਾਲ ਇਹ ਆ ਕਿ ਇੱਥੇ ਆਪਾਂ ਹੁਣ ਬਿਲਕੁਲ ਹਾਈਵੇ ਤੇ ਬੈਠੇ ਹਾਂ।
ਜੀ।
ਫਰਜ਼ ਕਰੋ ਇੱਥੇ ਕੋਈ ਘੋੜਾ ਜਾਂ ਕੋਈ ਕੰਟੇਨਰ ਜਾਂ ਕੁਝ ਇੱਦਾਂ ਦੀ ਕੋਈ ਵੱਡੀ ਮਸ਼ੀਨਰੀ ਖਰਾਬ ਹੋ ਜਾਂਦੀ ਆ, ਤੁਸੀਂ ਦੇਖਣਾ ਉਹ ਦੋ ਇੱਟਾਂ ਜਿਹੀਆਂ ਲਾ ਕੇ ਨਾ ਪਿੱਛੇ, ਜਾਂ ਵੱਧ ਤੋਂ ਵੱਧ ਉਹ ਝਾੜੀ ਜਿਹੀ ਤੋੜ ਕੇ ਰੱਖ ਕੇ ਆਪ ਜਾਂ ਤੇ ਵਿੱਚ ਸੌਂ ਜਾਂਦੇ ਜਾਂ ਆਸੇ-ਪਾਸੇ ਚਲੇ ਜਾਂਦੇ ਆ।
ਹੂੰ ਜੀ ਜੀ, ਹੂੰ ਜੀ।
ਉਹ ਇੱਕ ਦਿਨ ਲੱਗੇ, ਦੋ ਦਿਨ ਲੱਗੇ, ਕਈ ਵਾਰ ਮਿਸਤਰੀ ਵੀ ਥੱਲੇ ਆ ਕੇ ਵਿਚਾਰਾ ਨਾ ਉੱਥੇ ਲੱਗਾ ਹੁੰਦਾ ਸੜਕ ਤੇ, ਹੁੰਦਾ ਕਿ ਨਹੀਂ?
ਹਾਂਜੀ, ਬਿਲਕੁਲ ਬਿਲਕੁਲ। ਹੂੰ ਉਹ ਸਾਡੇ ਕੋਲ ਸੇਫਟੀ ਦਾ ਇੰਨਾ ਕੁ ਹਿਸਾਬ ਕਿਤਾਬ ਹੈ ਬਸ।
ਔਰ ਇਹ ਟੋਲ ਟੈਕਸਾਂ ਤੇ ਵੀ ਚੱਲਦਾ ਹੈ ਜੀ।
ਹੂੰ
ਜਿੱਥੇ ਟੋਲ ਟੈਕਸ ਵਾਲੀ ਸੜਕ ਹੁੰਦੀ ਹੈ ਉੱਥੇ ਟੋਲ ਟੈਕਸਾਂ ਤੇ ਵੀ ਇਹ ਚੱਲਦਾ ਕੰਮ, ਟੋਲ ਨਹੀਂ ਕੀਤਾ।
ਜੀ।
ਮੈਨੂੰ ਯਾਦ ਆ ਇੱਕ ਐਨ ਆਰ ਆਈ ਪਰਿਵਾਰ ਸੀ ਸ਼ਾਇਦ, ਤੇ ਉਹ ਸੀਗਾ ਮੁੰਡਾ ਡਰਾਈਵ ਕਰਕੇ ਆਪਦੀ ਮਾਂ ਨੂੰ ਲਿਆ ਰਿਹਾ ਸੀਗਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ, ਤੇ ਇੱਥੇ ਲੁਧਿਆਣੇ ਦੇ ਲਾਗੇ ਉਹ ਇਦਾਂ ਹੀ ਟਰੱਕ ਖਲੋਤਾ ਸੀਗਾ, ਕਾਰ ਵਿੱਚ ਵੱਜੀ, ਉੜ ਗਿਆ ਸਭ ਕੁਛ।
ਹੂੰ ਜੀ, ਹੂੰ
ਮਤਲਬ ਕਿ ਇਹ ਚੀਜ਼ ਹੈਗੀ ਆ ਕਿ ਸਾਡੇ ਇੱਥੇ ਹੈਵੀ ਮਸ਼ੀਨਰੀ ਜਿਹੜੀ ਆ ਉਹ ਖੜੀ ਰਵੇ ਖੜੀ ਰਵੇ, ਕੋਈ ਆਸੇ-ਪਾਸੇ ਕਰਵਾਉਣ ਵਾਲਾ ਨਹੀਂ ਹੈਗਾ। ਈਵਨ that ਕਿ ਇਹ ਜਿਹੜਾ ਪ੍ਰਬੰਧ ਕਰਨਾ ਜ਼ਰੂਰੀ ਹੈ ਟੋਲ ਪਲਾਜ਼ਾ ਵਾਲੇ, ਉਹ ਵੀ ਨਹੀਂ ਕਰਦੇ।
ਹੂੰ ਉਹ ਵੀ ਨਹੀਂ ਹੈ।
ਇਹ ਹੁਣ ਟਰਾਲੀ ਖਲੋਤੀ ਸੀ, ਇਹ ਮੈਨੂੰ ਪਤਾ ਨਹੀਂ ਕਿ ਸਟੇਟ ਹਾਈਵੇ ਆ ਜਾਂ ਛੋਟੀ ਸੜਕ ਆ, ਪਰ ਉਹ ਟਰਾਲੀ ਜਿਹੜੀ ਆ ਦੱਸਦੇ ਕਿ ਸਵੇਰ ਤੋਂ ਹੀ ਖਲੋਤੀ ਸੀ ਕਿਤੇ ਉੱਥੇ,
ਜੀ, ਹੂੰ
ਲੋਡਡ ਸੀਗੀ।
ਜੀ, ਪਲਟੀ ਹੋਈ ਸੀ, ਮਤਲਬ ਦੱਸ ਰਹੇ ਨੇ ਇੱਥੇ।
ਹਾਂਜੀ ਹਾਂਜੀ, ਪਲਟੀ ਹੋਈ ਸੀ, ਬਿਲਕੁਲ ਠੀਕ ਹੈ ਗੱਲ ਤੁਹਾਡੀ।
ਹੂੰ
ਇਹ ਕਿਤੇ ਗਏ ਨੇ ਦੋਨੇ ਤੇ ਤੇਲ ਪਵਾ ਕੇ ਸ਼ਾਇਦ ਵਾਪਸ ਆ ਰਹੇ ਸੀਗੇ, ਤੇ ਰਾਤ ਦਾ ਟਾਈਮ ਸੀਗਾ, ਇਹ ਵਿੱਚ ਵੱਜੇ ਨੇ ਤੇ ਦੋਵੇਂ ਹਲਾਕ ਹੋ ਗਏ।
ਜੀ, ਹੂੰ ਹੂੰ
ਹੁਣ ਚਲੋ ਇਹ ਨੁਕਸ, ਇਹ ਵਿਗਾੜ ਤੇ ਹੈ ਸਾਡੀ ਸਿਸਟਮ ਦਾ ਜੋ ਆਪਾਂ ਸੜਕੇ, ਪਰ ਗੱਲ ਇਹ ਆ ਕਿ ਮੈਂ ਇੱਕ ਨਾ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਵਾਕ ਨੂੰ ਜਿੱਦਾਂ ਕਿੱਦਾਂ ਵੀ ਆ ਨਾ ਬਈ ਆਹ ਆਦਤ ਨਾ ਪਾਓ।
ਜੀ।
ਮੈਂ ਪਿੰਡਾਂ 'ਚ ਵੇਹਨਾ ਸਰ,
ਹੂੰ
ਉਹ ਕਈ ਵਾਰ ਲਾਗਿਓਂ ਚੀਜ਼ ਲੰਘ ਜਾਂਦੀ ਹੈ ਤੇ ਇਦਾਂ ਲੱਗਦਾ ਮਿਸਟਰ ਇੰਡੀਆ ਚਲਾਈ ਜਾਂਦਾ, ਕੋਈ ਹੈ ਹੀ ਨਹੀਂ ਹੈ।
ਹੂੰ।
ਪਿੱਛੋਂ ਵੇਖੀਦਾ ਤੇ ਫੇਰ ਮਾੜਾ ਮੋਟਾ ਸਿਰ ਦੀਦਾ ਕਿ ਕੋਈ ਜਵਾਕ ਬੈਠਾ।
ਜੀ ਜੀ ਜੀ।
ਮੋਟਰਸਾਈਕਲ ਇਹ ਇੰਨਾ ਭਜਾਉਂਦੇ ਨੇ ਜਵਾਕ, ਆ ਜਿਹੜੀਆਂ ਆ ਮੋਪੜਾਂ ਜੀਆਂ, ਆ ਸਕੂਟੀਆਂ ਜਿਹੜੀਆਂ, ਸਾਰੇ ਇਹਨਾਂ ਦੇ ਜਹਾਜ਼ ਬਣਾਈ ਫਿਰਦੇ ਨੇ।
ਕਈਆਂ ਦੇ ਤਾਂ ਪੈਰ ਤੱਕ ਨਹੀਂ ਪਹੁੰਚ ਰਹੇ ਬ੍ਰੇਕਾਂ ਤੱਕ ਉਹਦੇ ਵਿੱਚ। ਜੀ।
ਉਹ ਤਾਂ ਇੰਨੀ ਸਟੰਟਬਾਜ਼ੀ ਕਰਦੇ ਆ, ਘਰੋਂ ਕਾਰਾਂ ਲੈ ਆਉਂਦੇ ਆ, ਆ ਮਰੂਤੀ ਹੈ ਜੀ, ਜੈਨ ਹੈ ਜੀ, ਆਲਟੋ, ਇਹੋ ਜਿਹੀਆਂ ਸਰ, ਮਤਲਬ ਕਿ ਬ੍ਰੇਕਾਂ ਮਾਰ ਕੇ ਟਾਇਰਾਂ ਤੇ ਇੰਨੀ ਸਟੰਟਬਾਜ਼ੀ ਇਹ ਕਰਦੇ ਆ ਕਿ ਗੱਲ ਹੀ ਛੱਡ ਦਿਓ।
ਹੂੰ। ਹੂੰ ਜੀ। ਹੂੰ। ਬਿਲਕੁਲ।
ਆਦਤ ਨਾ ਪਾਓ ਬੱਚੇ ਨੂੰ ਡਰਾਈਵਿੰਗ ਦੀ, ਘੱਟੋ ਘੱਟ ਸੋਲਾਂ ਸਤਾਰਾਂ ਸਾਲ ਤੱਕ ਤੇ ਯਾਰ ਸੋਲਾਂ ਸਾਲ ਦੀ ਉਮਰ ਦੇ ਵਿੱਚ ਮਤਲਬ ਕਿ ਇੱਕ ਲਾਈਟ ਜਿਹਾ ਵਹੀਕਲ ਚਲਾਉਣ ਵਾਸਤੇ, ਇਹਦੇ ਤੇ ਆਪਾਂ ਬਹੁਤ ਵਾਰੀ ਚਰਚਾ ਕੀਤੀ ਹੈ ਕਿ ਤੁਹਾਨੂੰ ਪਰਮਿਸ਼ਨ ਮਿਲਦੀ ਹੈ।
ਬਿਲਕੁਲ, ਬਚਾ ਕੇ ਰੱਖੋ, ਬਚਾ ਕੇ ਰੱਖੋ ਜਿੰਨਾ ਟਾਈਮ, ਹਾਂ। ਜੀ ਜੀ ਜੀ। ਹੂੰ।
ਪਹਿਲੀ ਗੱਲ ਹੈ ਕਿ ਅਠਾਰਾਂ ਸਾਲ ਤੱਕ ਬੱਚੇ ਨੂੰ ਕਹੋ ਕਿ ਨਹੀਂ, ਠੀਕ ਹੈ ਜੀ,
ਉਹ ਜਦੋਂ ਤੱਕ ਕਹਿ ਲਓ ਕਿ ਉਹ ਸਟੰਟਬਾਜ਼ੀ ਤੋਂ ਬਾਹਰ ਮਤਲਬ ਮਾਨਸਿਕ ਤੌਰ 'ਤੇ ਨਹੀਂ ਨਿਕਲਦਾ ਨਾ, ਉਦੋਂ ਤੱਕ ਉਹਨੂੰ ਘੱਟੋ ਘੱਟ ਨਾ ਮੌਕਾ ਦਿਓ ਇਸ ਚੀਜ਼।
ਜੀ ਦੋਨੇ ਪਾਸਿਓਂ ਕਿ ਭਾਈ ਤੁਸੀਂ ਇਹ ਚੜੀਤ ਪੁਣਾ ਬਹੁਤ ਕਰਦੇ ਆ ਜਵਾਕ, ਇਹਨਾਂ ਨੂੰ ਮੋਟਰਸਾਈਕਲਾਂ ਦਿਓ, ਇਹ ਨਹੀਂ ਹੌਲੀ ਤੋਰਦੇ।
ਹੂੰ। ਹੂੰ। ਜਿਵੇਂ ਤੁਸੀਂ ਦੱਸ ਰਹੇ ਹੋ ਰਾਤ ਦਾ ਸਮਾਂ ਹੈ ਤੇ ਉਦੋਂ ਵੀ ਖਤਰਨਾਕ ਗੱਲ ਹੋ ਗਈ।
ਹਾਂਜੀ, ਮੇਰਾ ਖੁਦ ਦਾ ਦੋਸਤ, ਉਹਦਾ ਘਰ ਉਜੜਿਆ ਜੀ ਇਸੇ ਤਰ੍ਹਾਂ, ਇਸੇ ਤਰ੍ਹਾਂ ਘਰ ਉਜੜਿਆ, ਤੇ ਪਰ ਸਾਡੇ ਪਿੰਡ 'ਚ ਫੇਰ ਨਹੀਂ ਹਟਦੇ।
ਹੂੰ। ਜੀ।
ਮੈਂ ਅਸੀਂ ਇਕੱਠੇ ਪੜ੍ਹੇ ਆ ਪ੍ਰਾਇਮਰੀ ਸਕੂਲ ਦੇ ਵਿੱਚ, ਤੇ ਉਹਦਾ ਬੱਚਾ ਸੀਗਾ, ਟਿਊਸ਼ਨ ਜਾਂਦਾ ਹੁੰਦਾ ਸੀਗਾ ਪਿੰਡ, ਤੇ ਉਹ ਰਾਤ ਲਾਈਟਾਂ ਲੂਟਾਂ ਨਹੀਂ ਸੀ ਟਰੈਕਟਰ 'ਚ, ਵੱਜਿਆ ਕੇ ਟਿਊਸ਼ਨ ਪੜ੍ਹ ਕੇ ਸਰ ਘਰ ਖਤਮ ਹੋ ਗਿਆ।
ਕਿਤੇ ਨਹੀਂ ਹਟਦੇ ਮਿੰਟੂ ਜੀ, ਉਹ ਸਾਰੇ ਕਿਤੇ ਹੀ ਮਾਹੌਲ ਹੈ। ਹੂੰ। ਹੂੰ।
ਇੱਕੋ ਬੱਚਾ ਸੀਗਾ, ਮੁੰਡਾ ਸੀਗਾ।
ਹੋ ਜਾਂਦੇ ਆ। ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਪਿੰਡ ਤੇ ਫਿਰ ਕਿਸੇ ਨੇ ਸਬਕ ਨਹੀਂ ਲਿਆ।
ਹੂੰ।
ਉਹ ਅਜੇ ਵੀ ਉਹ ਸਕੂਟਰ ਵਗੈਰਾ ਭਜਾਈ ਫਿਰਦੇ ਨੇ, ਅੱਜ ਮੋਟਰਸਾਈਕਲ। ਤਾਂ ਇਹ ਸਾਰੇ ਪਾਸੇ ਇਹੋ ਹਾਲ ਹੈ। ਤੇ ਆਪੋ ਆਪਣੇ ਘਰੇ ਇਹ ਖਿਆਲ ਰੱਖੋ ਬੱਚੇ ਨੂੰ ਜਦੋਂ, ਕਿਉਂਕਿ ਬੱਚੇ ਨੇ ਦੂਜੇ ਬੱਚਿਆਂ ਨੂੰ ਦੇਖ ਕੇ ਤੁਹਾਨੂੰ ਕਹਿਣਾ, ਉਹਨੂੰ ਗੋਲ ਇਦਾਂ ਦਾ ਰੱਖ ਦਿਓ ਕਿ ਅਠਾਰਾਂ ਸਾਲ ਦੀ ਉਮਰ 'ਚ ਤੈਨੂੰ ਆਹ ਲੈ ਕੇ ਦੇਵਾਂਗੇ ਯਾਰ, ਠੀਕ ਹੈ ਨਾ ਜੀ।
ਜੀ। ਹੂੰ। ਜੀ ਜੀ ਬਿਲਕੁਲ, ਆਹ ਸਮਝਾਉਣਾ ਹੀ ਹੁੰਦਾ ਇੱਕ ਵਾਰੀ ਬੱਚੇ ਨੂੰ ਲਾਉਣਾ।
ਹਾਂ, ਮੈਂ ਤੇ ਆਪਦੇ ਵਾਲਾ ਬੁਲਟ ਰੱਖਿਆ, ਮੈਂ ਕਿਹਾ ਤੁਹਾਡੇ ਵਾਸਤੇ ਸਾਂਭ ਕੇ ਰੱਖਿਆ, ਅਠਾਰਾਂ ਸਾਲ ਦੇ ਉਹ ਫਿਰ ਤੁਹਾਨੂੰ ਦੇਵਾਂਗਾ, ਗਿਫਟ ਹੀ ਕਰ ਦੇਣਾ ਤੁਹਾਨੂੰ, ਤੂੰ ਭਜਾਈ ਫਿਰਿਓ, ਠੀਕ ਹੈ ਨਾ ਜੀ।
ਹੂੰ। ਜੀ।
ਅਠਾਰਾਂ ਵੀਹ ਸਾਲ ਫਿਰ ਬੱਚੇ ਨੂੰ ਸਮਝ ਆ ਜਾਂਦੀ ਹੈ ਕਿ ਬਈ ਮੇਰੀ ਸਪੀਡ ਲਿਮਟ ਕੀ ਆ, ਕੋਈ ਮੈਚੁਰਿਟੀ ਆ ਜਾਂਦੀ ਹੈ।
ਹੂੰ। ਬਿਲਕੁਲ ਜੀ ਬਿਲਕੁਲ।
ਚੌਦਾਂ ਪੰਦਰਾਂ ਸਾਲ ਦੇ ਬੱਚੇ ਨੂੰ, ਬੱਚੇ ਦਾ ਦਿਲ ਵੀ ਛੋਟਾ ਹੁੰਦਾ, ਠੀਕ ਹੈ ਨਾ ਜੀ।
ਹੂੰ।
ਇਸ ਕਰਕੇ ਮੇਰੇ ਖਿਆਲ ਦੇ ਨਾਲ
ਜੀ। ਬਿਲਕੁਲ, ਪਹਿਲੀ ਜ਼ਿੰਮੇਵਾਰੀ ਤੇ ਆਪਦੀ ਹੈ ਨਾ, ਬੱਚਿਆਂ ਦੇ ਤਾਂ ਆਪਾਂ ਬਾਅਦ 'ਚ ਉਹਨਾਂ ਨੂੰ ਦੋਸ਼ ਦੇ ਸਕਦੇ ਹਾਂ।
ਆਪਦੀ ਆ ਜੀ, ਬੱਚੇ ਨੂੰ ਕਰੋ ਕਿ ਡਰਾਈਵਿੰਗ ਲਾਇਸੈਂਸ ਬਣਾਵੇ, ਉਹਨੂੰ ਬਰੀਕੀਆਂ ਸਿਖਾਓ, ਠੀਕ ਹੈ ਨਾ ਜੀ।
ਹੂੰ। ਜੀ।
ਸਪੀਡ ਲਿਮਟ ਉਹਦੀ ਜਿਹੜੀ ਆ ਵੀ, ਮਤਲਬ ਸਾਨੂੰ ਆਦਤ ਹੈ, ਅਸੀਂ ਸ਼ੁਰੂ 'ਚ ਬੰਦੇ ਹੀ ਠੰਡੇ ਮਿੱਠੇ ਜਿਹੇ ਮਸਤੀ ਮਾਰਨ ਵਾਲੇ, ਹੌਲੀ ਹੌਲੀ ਜਾਂਦੇ।
ਹੂੰ ਹੂੰ।
ਮੇਰੇ ਪਿੰਡ 'ਚ ਵੀ ਕਹਿੰਦੇ ਆ, ਉਹ ਜਦੋਂ ਵੀ ਕਿਤੇ ਮੇਰਾ ਕਿਤੇ ਮੰਨ ਲਓ ਉਹ ਤਾਂ ਜਾਂਦਾ ਹੀ ਆ ਕਿਤੇ ਨਾ ਕਿਤੇ, ਉਹ ਕਹਿੰਦੇ ਯਾਰ ਉਹ ਵੀ ਕਿਤੇ, ਮੈਨੂੰ ਤਾਂ ਦੋ ਤਿੰਨ ਵਾਰੀ ਦੂਜਾ ਹੀ ਟੰਗ ਗਿਆ।
ਹੂੰ। ਹੂੰ ਹੂੰ। <laughs> ਜੀ ਆਹੋ।
ਉਹਦੇ ਯਾਰ ਉਹ ਤਾਂ ਬੰਦਾ ਬੰਦਾ ਰਿਕਸ਼ੇ ਦੀ ਚਾਲ ਜਾਂਦਾ ਤਾਂ
<laughs> ਸਾਡੇ ਸਾਹਮਣੇ ਹੀ ਹੋ ਗਿਆ ਦੋ ਤਿੰਨ ਵਾਰੀ ਤੇ। ਜੀ।
ਸਹੀ ਹੈ ਜੀ, ਟੰਗ ਕੋਈ ਦੂਜਾ ਤੀਜਾ ਜਾਂਦਾ ਹੈ। ਤਾਂ ਉਹ ਇਹੀ ਆ ਯਾਰ, ਆਦਤ ਜੀ ਇਦਾਂ ਦੀ ਪਾ ਲਈਏ ਬੱਚਿਆਂ ਨੂੰ, ਪਾ ਲਈਏ ਨਾ ਬਿਹਤਰ ਹੈ।
ਹੂੰ। ਹੂੰ।
ਚਲੋ ਬੜਾ ਅਫਸੋਸ ਹੈ, ਬਹੁਤ ਅਫਸੋਸ ਹੈ ਜੀ।
ਜੀ ਜੀ।
ਬਿਲਕੁਲ ਬਿਲਕੁਲ ਜੀ। ਪਰ ਮਿੰਟੂ ਜੀ, ਇਹ ਮਾਹੌਲ ਬਣਿਆ ਹੋਇਆ ਅੱਜ ਕੱਲ੍ਹ ਨਾ, ਜਾਨਾਂ ਜਿਹੜੀਆਂ, ਇੱਕ ਮਿੱਤਰ ਵੀ ਇੱਥੇ ਲਿਖ ਰਹੇ ਸੀਗੇ ਵੀ ਪਤਾ ਨਹੀਂ ਕਿਉਂ ਇਸ ਤਰ੍ਹਾਂ ਮਾਹੌਲ ਬਣ ਗਿਆ ਵੀ ਬੰਦੇ ਦੀ ਜਾਨ ਦੀ ਕੀਮਤ ਨਹੀਂ ਹੈ। ਹਰ ਇੱਕ ਚੀਜ਼ ਦੀ ਕੀਮਤ ਹੈ, ਮੈਨੂੰ ਤਾਂ ਬੰਦੇ ਦੀ ਜਾਨ ਦੀ ਕੀਮਤ ਹੈ, ਬੰਦੇ ਦੀ ਜਿਹੜੀ ਜਾਨ ਉਹ ਸਭ ਤੋਂ ਸਸਤੀ ਹੈ, ਮਿੰਟ 'ਚ ਕੋਈ ਮਾਰ ਦਿੰਦਾ, ਕੋਈ ਮੁਕਾ ਦਿੰਦਾ। ਆ ਇੱਕ ਨਾ ਜਾਂਦੇ ਜਾਂਦੇ ਗੱਲ ਹੋਰ ਕਰ ਲਈਏ, ਫਤਿਹਗੜ੍ਹ ਚੂੜੀਆਂ ਰੋਡ 'ਤੇ ਕਹਿੰਦੇ ਵੀ ਉੱਥੇ ਦੋ ਮੁੰਡੇ ਸੀ, ਨਾਬਾਲਗ ਸੀਗੇ, ਰਣਜੀਤ ਅਤੇ ਰਾਜਵੀਰ ਸ਼ਾਇਦ ਦਾ ਨਾਮ ਸੀਗਾ, ਅਤੇ ਕੋਈ ਟਰਾਲੀ ਟਰੂਲੀ ਰਾਹ ਦੇ ਵਿੱਚ ਖੜ੍ਹੀ ਸੀ, ਉਹਦੇ ਵਿੱਚ ਉਹਨਾਂ ਦਾ ਮੋਟਰਸਾਈਕਲ ਵੱਜ ਗਿਆ, ਦੋਨਾਂ ਦੀ ਮੌਤ ਹੋ ਗਈ। ਪਰਿਵਾਰ ਕਹਿ ਰਿਹਾ ਵੀ ਟਰੈਕਟਰ ਵਾਲਿਆਂ ਦੀ ਗਲਤੀ ਹੈ, ਟਰਾਲੀ ਵਾਲਿਆਂ ਦੀ ਹੈ, ਪਰ ਉਹ ਵੀ ਨਾਬਾਲਗ ਸੀ ਭਾਈ, ਡਰਾਈਵ ਕਰ ਰਹੇ ਸੀਗੇ। ਅਤੇ ਹੁਣ ਕਿਹਨੂੰ ਦੋਸ਼ ਦਈਏ, ਪਰ ਜਾਨਾਂ ਦੋ ਚਲੀਆਂ ਗਈਆਂ ਨੇ।
ਸਾਡਾ ਨੂੰ ਜਿਹੜਾ ਸੜਕੀ ਢਾਂਚਾ ਉਹਦੇ ਵਿੱਚ ਵਿਗਾੜ ਤੇ ਹੈਗੇ ਨੇ ਵੀ ਮਤਲਬ ਕਿ ਕਿੰਨਾ ਟੋਲ ਇਕੱਠਾ ਕੀਤਾ ਜਾਂਦਾ, ਕਿੰਨਾ ਦੂਸਰਾ ਟੈਕਸ ਇਕੱਠਾ ਕੀਤਾ ਜਾਂਦਾ ਹੈ, ਹੋਰ ਛੱਤੀ ਪ੍ਰਕਾਰ ਦੇ ਇਨਡਾਇਰੈਕਟ ਟੈਕਸ ਦਿੰਦੇ ਹਾਂ ਅਸੀਂ।
ਹੂੰ
ਅਸੀਂ ਜ਼ਿਆਦਾ ਇਨਕਮ ਟੈਕਸ ਨਹੀਂ ਦਿੰਦੇ ਇੰਡੀਆ ਲੋਕ ਪਰ ਅਸੀਂ ਇਨਡਾਇਰੈਕਟ ਟੈਕਸ ਇੰਨੇ ਕੁ ਦਿੰਦੇ ਹਾਂ ਕਿ ਘੱਟੋ ਘੱਟ ਬੁਨਿਆਦੀ ਢਾਂਚਾ ਇਹ ਚੀਜ਼ਾਂ ਤੇ ਅਸੀਂ ਹੱਕ ਰੱਖਦੇ ਹਾਂ ਕਿ ਸਾਨੂੰ ਮਿਲ ਜਾਣਾ।
ਜੀ, ਹੂੰ
ਹੁਣ ਆਵਾਜਾਈ ਦੇ ਮਾਮਲੇ ਦੇ ਵਿੱਚ ਸਾਡਾ ਹਾਲ ਇਹ ਆ ਕਿ ਇੱਥੇ ਆਪਾਂ ਹੁਣ ਬਿਲਕੁਲ ਹਾਈਵੇ ਤੇ ਬੈਠੇ ਹਾਂ ਫਰਜ਼ ਕਰੋ ਇੱਥੇ ਕੋਈ ਘੋੜਾ ਜਾਂ ਕੋਈ ਕੰਟੇਨਰ ਜਾਂ ਕੁਝ ਇੱਦਾਂ ਦੀ ਕੋਈ ਵੱਡੀ ਮਸ਼ੀਨਰੀ ਖਰਾਬ ਹੋ ਜਾਂਦੀ ਹੈ, ਤੁਸੀਂ ਦੇਖਣਾ ਉਹ ਦੋ ਇੱਟਾਂ ਜਿਹੀਆਂ ਲਾ ਕੇ ਨਾ ਪਿੱਛੇ ਜਾਂ ਵੱਧ ਤੋਂ ਵੱਧ ਉਹ ਝਾੜੀ ਜਿਹੀ ਤੋੜ ਕੇ ਰੱਖ ਕੇ ਆਪ ਜਾਂ ਤਾਂ ਵਿੱਚ ਸੌਂ ਜਾਂਦੇ ਜਾਂ ਆਸੇ-ਪਾਸੇ ਚਲੇ ਜਾਂਦੇ ਆ।
ਜੀ। ਹੂੰ ਜੀ ਜੀ ਹੂੰ ਜੀ।
ਉਹ ਇੱਕ ਦਿਨ ਲੱਗੇ, ਦੋ ਦਿਨ ਲੱਗੇ, ਕਈ ਵਾਰ ਮਿਸਤਰੀ ਵੀ ਥੱਲੇ ਆ ਕੇ ਵਿਚਾਰਾ ਨਾ ਉੱਥੇ ਲੱਗਾ ਹੁੰਦਾ ਸੜਕ ਤੇ ਹੁੰਦਾ ਕਿ ਨਹੀਂ?
ਹਾਂਜੀ, ਬਿਲਕੁਲ ਬਿਲਕੁਲ। ਹੂੰ ਉਹ ਸਾਡੇ ਕੋਲ ਸੇਫਟੀ ਦਾ ਇੰਨਾ ਕੁ ਹਿਸਾਬ ਕਿਤਾਬ ਹੈ ਬਸ।
ਔਰ ਇਹ ਟੋਲ ਟੈਕਸਾਂ ਤੇ ਵੀ ਚੱਲਦਾ ਹੈ।